ਨਹੀਂ ਹੱਥ ਆਉਂਦੇ, ਦੁੱਧਾਂ ਬਾਝ ਨਾ ਰਿੱਝਦੀ ਖੀਰ ਸਾਈਂ। ਸਿਦਕ ਧਾਰ ਕੇ ਤੁਸਾਂ, ਸਿਦਕ ਧਾਰ ਕੇ ਨਾਲ ਯਕੀਨ ਕੀਤਾ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ। ਫਕਰ ਤਾਰ ਕੇ ਲਾਮਦਾ ਤੁਰਤ ਬੰਨੇ, ਬੇੜਾ ਡੁੱਬਦਾ ਡੂੰਗੜੇ ਨੀਰ ਸਾਈਂ। ਫਕਰ ਕੁੱਲ ਜਹਾਨ ਦਾ ਆਸਰਾ ਹੈ, ਤਾਬਿਆ ਫਕਰ ਦੀ ਪੀਰ ਅਮੀਰ ਸਾਈਂ। ਬਾਦਸ਼ਾਹ ਸੱਚਾ ਰੱਬ ਆਲਮਾਂ ਦਾ, ਆਸ਼ਿਕ ਉਸ ਦੇ ਹੈਨ ਵਜ਼ੀਰ ਸਾਈਂ। ਤੈਨੂੰ ਛੱਡ ਕੇ ਹੋਰ ਮੈਂ ਜਾ ਕਿੱਥੇ, ਤੈਨੂੰ ਛੱਡ ਕੇ ਹੋਰ ਮੈਂ ਜਾ ਕਿੱਥੇ, ਵਾਰੇ ਸ਼ਾਹ ਦੀ ਬਖਸ਼ ਤਕਸੀਰ ਸਾਈਂ।